ਮਾਰਚ ਕੀ ਕਹਿੰਦੇ? ਮਾਰਚ ਕਰਨ ਨਹੀਂ ਦੇਣਾ ਜੀ।
ਰੋਕ ਰਹੇ ਆ ਜੀ, ਜਾਣ ਨਹੀਂ ਦੇ ਰਹੇ ਅੱਗੇ।
ਇੱਕ ਨਾਲ ਗੱਲ ਕਰੋ ਯਾਰ।
ਸਰ, ਇਹਦੇ ਕਾਰਨ ਕਾਰਨ ਕੀ ਹੈ ਜੀ?
ਯਾਰ ਮੈਂ ਇੱਧਰ ਗੱਲ ਕਰਨਾ, ਤੁਹਾਡੇ ਨਾਲ ਕਰ ਲਾਂ, ਇੱਕ ਕੰਮ ਕਰੋ ਪਲੀਜ਼।
ਚਲੋ ਮੈਂ ਸਵਾਲ ਤਾਂ ਜਨਤਾ ਦਾ ਹੀ ਹੈ ਜੀ, ਇਹਨਾਂ ਦਾ ਹੀ ਸਵਾਲ ਹੈ, ਸਾਨੂੰ ਕਰਨ ਦੇ।
ਹਾਂ
ਸਵੇਰ ਦੇ ਗਿਆਰਾਂ ਵਜੇ ਦਾ ਅਸੀਂ ਆਏ ਹੋਏ ਹਾਂ, ਤੁਹਾਡੇ ਨਾਲ ਸਾਰਾ ਤਾਲਮੇਲ ਹੋਇਆ ਹੋਇਆ, ਇਹ ਪ੍ਰੋਗਰਾਮ ਤੈਅ ਹੋਇਆ ਵੀ ਅਸੀਂ ਮਾਰਚ ਕਰਨਾ। ਜੇ ਹੁਣ ਵੀ ਤੁਸੀਂ ਰੋਕੋਗੇ, ਜਾਣਬੁੱਝ ਕੇ ਤੁਸੀਂ ਇਹ ਕਰ ਰਹੇ ਹੋ ਖੱਜਲ ਖੁਆਰੀ।
ਭਗਵੰਤ ਮਾਨ ਸਰਕਾਰ ਆ ਜਿਹੜੀ, ਇਹ ਪੂਰੀ ਤਰ੍ਹਾਂ ਦੇ ਨਾਲ ਗੁੰਡਾਗਰਦੀ ਤੇ ਉਤਰ ਆਈ ਆ, ਔਰ ਜੇ ਸਰਕਾਰ ਨੇ ਇਸ ਮਾਰਚ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਦਾ ਇਹਨਾਂ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ।
ਭਗਵੰਤ ਮਾਨ ਸਰਕਾਰ ਨੇ ਜਿਹੜਾ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਹੋਇਆ, ਪੁਲਿਸ ਲਗਾਤਾਰ ਲੋਕਾਂ ਦੇ ਝੂਠੇ ਐਨਕਾਊਂਟਰ ਕਰ ਰਹੀ ਆ। ਵੀ ਤੁਸੀਂ ਸਾਹਿਬ ਨੂੰ ਪਹਿਲਾਂ ਹੀ ਬੁਲਾ ਲੈਂਦੇ ਜਿਹਨੇ ਆਉਣਾ ਸੀਗਾ ਜੀ।
ਭੁਲੇਖੇ 'ਚ ਰੱਖਿਆ ਹੋਵੇ, ਜੇ ਤਾਂ ਭੁਲੇਖੇ 'ਚ ਰੱਖਿਆ ਹੋਵੇ ਫੇਰ ਤਾਂ ਹੈ।
ਸਾਹਿਬ, ਮੀਟਿੰਗ ਆ ਗਈ।
ਆਉਣ ਸਾਰ ਪਹਿਲਾਂ ਪ੍ਰੈਸ 'ਚ ਦੇ ਕੇ ਇਹ ਕਹਿ ਵੀ ਅਸੀਂ ਮਾਰਚ ਕਰਨਾ, ਸ਼ਾਂਤਮਈ ਪੀਸਫੁਲ ਹੋਊਗਾ,
ਹਾਂ, ਤੁਸੀਂ ਅੱਗੇ ਆ, ਤੁਹਾਡੇ ਮੁਲਾਜ਼ਮ ਇੰਨੇ ਖੜੇ ਆ, ਜੇ ਤੁਹਾਨੂੰ ਹੈ ਤਾਂ ਤੁਸੀਂ ਅੱਗੇ ਲਾ ਲਓ ਕੋਈ।
ਪੀਸਫੁਲ ਹੋਊਗਾ।
ਨਹੀਂ, ਹੁਣ ਮਾਰਚ ਕੀ ਕਹਿੰਦੇ? ਮਾਰਚ ਕਰਨ ਨਹੀਂ ਦੇਣਾ ਜੀ।
ਰੋਕ ਰਹੇ ਆ ਜੀ, ਜਾਣ ਨਹੀਂ ਦੇ ਰਹੇ ਅੱਗੇ।
ਇੱਕ ਨਾਲ ਇੱਕ ਨਾਲ ਗੱਲ ਕਰੋ ਯਾਰ।
ਸਰ, ਇਹਦੇ ਕਾਰਨ ਕਾਰਨ ਕੀ ਹੈ ਜੀ?
ਯਾਰ ਮੈਂ ਇੱਧਰ ਗੱਲ ਕਰਨਾ, ਤੁਹਾਡੇ ਨਾਲ ਕਰ ਲਾਂ, ਇੱਕ ਕੰਮ ਕਰੋ ਪਲੀਜ਼।
ਚਲੋ ਮੈਂ ਸਵਾਲ ਤਾਂ ਜਨਤਾ ਦਾ ਹੀ ਹੈ ਜੀ, ਇਹਨਾਂ ਦਾ ਹੀ ਸਵਾਲ ਹੈ, ਸਾਨੂੰ ਕਰਨ ਦੇ।
ਹਾਂ ਯਾਰ, ਚਲੋ ਇੱਧਰ ਗੱਲ ਕਰਨਾ ਸਾਹਿਬ।
ਕਿਉਂ? ਹਾਂਜੀ।
ਮੇਰੇ ਵੱਟ ਸੁਣ ਲਓ, ਮੇਰੀ ਇੱਕ ਗੱਲ ਸੁਣ ਲਓਗੇ?
ਅਸੀਂ ਪੀਸ ਪੀਸ ਪੀਸਫੁੱਲ ਜਿਹੜਾ ਹੈਗਾ ਸਾਡਾ।
ਇੱਕ ਮਿੰਟ ਬਸ, ਪੰਜ ਮਿੰਟ ਰੁਕ ਜਾਓ ਪਲੀਜ਼, ਇੰਨੀ ਬੇਨਤੀ ਬਸ ਪਲੀਜ਼।
ਹਾਂ, ਸੁਣਾ ਦਿਓ।
ਤੁਹਾਡੇ ਨਾਲ ਪਾਰਟੀ ਭੇਜ ਦਾਂ, ਕੋਈ ਪ੍ਰੋਬਲਮ ਨਾ ਹੋਵੇ ਬਸ।
ਚਲੋ ਕੋਈ ਸਿਕਿਉਰਿਟੀ ਕਿੰਨੀ ਹੈਗੀ ਹੈ ਜੀ? ਕੋਈ ਕਿਹੜਾ ਕੋਈ ਸਾਰੇ ਸਿਆਣੇ ਬੰਦੇ ਆ, ਕੋਈ ਐ ਤਾਂ ਹੈ ਨਹੀਂ ਹੁੱਲੜਬਾਜ਼ ਤਾਂ ਹੈ ਨਹੀਂਗਾ ਕੋਈ
ਸੀਨੀਅਰ ਅਫਸਰ ਨੇ ਇੱਕ ਨੇ ਆਉਣਾ ਸਾਹਿਬ। ਜੇ ਪੰਜ
ਤੁਹਾਡੇ ਕੋਲ ਇਹੀ ਰਿਕੁਐਸਟ ਕਰਦੇ ਹਾਂ ਸਵੇਰ ਦੀ, ਅਸੀਂ ਅਸੀਂ ਗਿਆਰਾਂ ਵਜੇ ਦੇ ਆਏ ਹੋਏ ਆ,
ਕੋਈ ਐ ਤਾਂ।
ਰੁਕੋ,
ਜੇ ਗਿਆਰਾਂ ਵਜੇ ਦੇ ਤੁਸੀਂ ਗੱਲਬਾਤ ਨਹੀਂ ਕਰ ਸਕਦੇ ਸੀ।
ਐਸਪੀ ਸਾਹਿਬ ਹੈਗੇ ਤੌਰ ਡਿਪਟੀ ਸਾਹਿਬ ਚਾਂਦ ਹੈਗੇ ਜੀ ਹਰਜਿੰਦਰ
ਸਵੇਰ ਦੇ ਗਿਆਰਾਂ ਵਜੇ ਦਾ ਅਸੀਂ ਆਏ ਹੋਏ ਆ, ਤੁਹਾਡੇ ਨਾਲ ਸਾਰਾ ਤਾਲਮੇਲ ਹੋਇਆ ਹੋਇਆ, ਇਹ ਪ੍ਰੋਗਰਾਮ ਤੈਅ ਹੋਇਆ ਵੀ ਅਸੀਂ ਮਾਰਚ ਕਰਨਾ। ਜੇ ਹੁਣ ਵੀ ਤੁਸੀਂ ਰੋਕੋਗੇ, ਜਾਣਬੁੱਝ ਕੇ ਤੁਸੀਂ ਇਹ ਕਰ ਰਹੇ ਹੋ ਖੱਜਲ ਖੁਆਰੀ। ਚਲੋ ਖੜ ਜਾ ਇੱਕ ਮਿੰਟ।
ਐਂ ਕਰਦੇ ਆ, ਤੋਰ ਲਗੇ ਜੀ।
ਹਾਂਜੀ,
ਸਾਹਿਬ, ਐਸਪੀ ਸਾਹਿਬ ਪੰਜ ਮਿੰਟ 'ਚ ਪਹੁੰਚ ਗਏ, ਪੰਜ ਮਿੰਟ ਵੇਟ ਕਰ ਲਓ ਪਲੀਜ਼ ਪਲੀਜ਼।
ਪੰਜ ਮਿੰਟ ਤਾਂ ਤੁਹਾਨੂੰ ਆਪਾਂ ਨੂੰ ਗੱਲ ਕਰਦਿਆਂ ਨੂੰ ਹੀ ਹੋ ਗਏ ਜੀ।
ਉਹ ਕਹਿ ਨਾ ਪਲੀਜ਼, ਅਸੀਂ ਝੂਠ ਨਹੀਂ ਬੋਲਦੇ।
ਤੁਸੀਂ ਮੇਰੀ ਗੱਲ ਤਾਂ ਸੁਣ ਲਓ ਜੀ, ਅਸੀਂ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਹਾਂ, ਆਰਤੀ ਸਿਨੇਮੇ ਤੱਕ ਸਾਡੇ ਨਾਲ ਆ ਜਾਣਾ ਉਹ ਬਸ ਫਿਰ।
ਹੁਣ ਤਾਂ ਆਪਾਂ ਤੈਅ ਕਰਕੇ ਹਟੇ ਤੁਹਾਡੇ ਨਾਲ ਹੁਣੇ ਹੀ ਇੱਥੇ।
ਉਹ ਤਾਂ ਕੀ ਗੱਲ, ਐਸਪੀ ਸਾਹਿਬ ਆ ਰਹੇ, ਦੋ ਮਿੰਟ ਚ ਆ ਗਏ, ਇੰਨਾ ਕਹਿ
ਪੰਜ ਮਿੰਟ ਪੰਜ ਮਿੰਟ ਕਹੀ ਜਾਂਦੇ, ਪੰਜ ਮਿੰਟ ਤਾਂ ਹੋ ਗਏ।
ਸਾਹਿਬ ਘੜੀ ਦੇਖ ਕੇ ਪੰਜ ਮਿੰਟ ਤੁਰ ਪਏ, ਬਸ ਗੱਲ ਮੁੱਕੀ।
ਨਹੀਂ ਨਹੀਂ, ਉਹਨਾਂ ਨੇ ਸਾਡੇ ਸਾਨੂੰ ਕੋਈ
ਉਹ ਸਾਹਿਬ ਤੁਹਾਡੇ ਨਾਲ ਅਫਸਰ ਨੇ ਜਾਣਾ ਹੁੰਦਾ, ਸਿਕਿਉਰਿਟੀ ਦਾ ਸਿਸਟਮ ਹੁੰਦਾ, ਪਲੀਜ਼ ਤਾਂ ਕਰਕੇ ਅਸੀਂ ਤੁਹਾਨੂੰ ਰੋਕ ਨਹੀਂ ਰਹੇ, ਤੁਹਾਨੂੰ ਰੋਕ ਨਹੀਂ ਰਹੇ, ਪੰਜ ਮਿੰਟ ਵੇਟ ਕਰ ਲਓ।
ਪਹਿਲਾਂ ਹੀ ਜੋ ਦੱਸਿਆ ਹੋਇਆ ਸੀ ਵੀ ਮਾਰਚ ਕਰਨਾ, ਤੁਸੀਂ ਉਦੋਂ ਹੀ ਬੁਲਾ ਲੈਂਦੇ ਜੀ।
ਪਹਿਲਾਂ ਇੰਨਾ
ਅਸੀਂ ਗਿਆਰਾਂ
ਜਿਹਨੂੰ ਵੀ ਬੁਲਾਉਣਾ ਸੀ ਉਹਨੂੰ ਬੁਲਾ ਲੈਂਦੇ ਪਹਿਲਾਂ ਸਰ।
ਤੁਸੀਂ ਇੱਕ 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 ਨਾਲ ਗੱਲ ਕਰ ਲਓਗੇ ਪਲੀਜ਼? ਦੇਖੋ, ਐਸਪੀ ਸਾਹਿਬ ਬੈਠੇ ਸੀ, ਅਚਾਨਕ ਮੀਟਿੰਗ ਆ ਗਈ, ਦੂਜੇ ਐਸਪੀ ਸਾਹਿਬ ਡਿਊਟੀ ਲੱਗੀ, ਪੰਜ ਮਿੰਟ ਦੇ ਦਿਓ ਬਸ ਪਲੀਜ਼। ਅਸੀਂ ਤੁਹਾਨੂੰ ਰੋਕ ਹੀ ਨਹੀਂ ਰਹੇ, ਜਿੱਥੇ ਮਰਜ਼ੀ ਜਾਣਾ, ਨੋ ਪ੍ਰੋਬਲਮ। ਹਾਂ, ਪੰਜ ਮਿੰਟ ਵੇਟ ਕਰ ਲਓ ਬਸ।
ਪੰਜ ਨੂੰ ਚਾਰ ਰਹਿ ਗਏ ਹੁਣ, ਚਾਰ, ਹਾਂ ਚਾਰ ਰਹਿ ਗਏ।
ਪੰਜ ਮਿੰਟ ਵੇਟ ਕਰਾਂਗੇ। ਕਿਸ ਤਰ੍ਹਾਂ
ਚਲੋ ਚਲੋ ਕੋਈ ਨਹੀਂ।
ਇਹ ਪੂਰੀ ਤਰ੍ਹਾਂ ਦੇ ਨਾਲ ਗੈਰ ਜਮਹੂਰੀ ਆ। ਇਹ ਤੋਂ ਪਹਿਲਾਂ ਸਾਡੇ ਨਾਲ ਇੱਥੋਂ ਦੇ ਪੁਲਿਸ ਅਧਿਕਾਰੀਆਂ ਨੇ ਗੱਲ ਕੀਤੀ ਆ, ਸਾਨੂੰ ਪੁੱਛਿਆ ਗਿਆ ਕਿ ਤੁਸੀਂ ਕਿੱਧਰ ਜਾਣਾ, ਅਸੀਂ ਰੂਟ ਦੱਸਿਆ। ਪਰ ਹੁਣ ਉਸ ਤੋਂ ਬਾਅਦ ਦੇ ਵਿੱਚ ਸਾਡੀਆਂ ਕੁਝ ਗੱਡੀਆਂ ਅੱਗੇ ਲੰਘ ਗਈਆਂ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਜੀ ਹੁਣ ਐਸਪੀ ਸਾਹਿਬ ਆ ਰਹੇ ਆ। ਇਹ ਪਰਸੋਂ ਤੋਂ ਚੌਥੇ ਦਾ ਅਨਾਉਂਸ ਹੋਇਆ ਹੋਇਆ, ਸਵੇਰ ਦੇ ਇੱਥੇ ਆਏ ਹੋਏ ਆ। ਇਹ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਦੇ ਜਿਹੜਾ ਲੜਨ ਦਾ, ਸੰਘਰਸ਼ ਕਰਨ ਦਾ ਹੱਕ ਆ, ਉਹ ਵੀ ਕੁਚਲਿਆ ਜਾ ਰਿਹਾ। ਇਹ ਕਹਿੰਦੇ ਬੰਦੇ ਵੀ ਮਾਰਾਂਗੇ ਤੇ ਤੁਹਾਨੂੰ ਜਿਹੜੀ ਆ ਰੋਣ ਵੀ ਨਹੀਂ ਦੇਵਾਂਗੇ। ਇਸ ਤਰ੍ਹਾਂ ਨਾਲ ਭਗਵੰਤ ਮਾਨ ਸਰਕਾਰ ਆ ਜਿਹੜੀ, ਇਹ ਪੂਰੀ ਤਰ੍ਹਾਂ ਦੇ ਨਾਲ ਗੁੰਡਾਗਰਦੀ ਤੇ ਉਤਰ ਆਈ ਆ। ਔਰ ਜੇ ਸਰਕਾਰ ਨੇ ਇਸ ਮਾਰਚ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਦਾ ਇਹਨਾਂ ਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ।
ਕੀ ਗੱਲ, ਕਿਉਂ ਡਰ ਕਿਉਂ ਰਹੇ ਆ ਮਾਰਚ ਤੋਂ ਇਹ?
ਦੇਖੋ, ਡਰ ਇਸ ਕਰਕੇ ਰਹੇ ਆ ਜੀ, ਜਿਹੜੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਹੋਇਆ, ਪੁਲਿਸ ਲਗਾਤਾਰ ਲੋਕਾਂ ਦੇ ਝੂਠੇ ਐਨਕਾਊਂਟਰ ਕਰ ਰਹੀ ਆ। ਨਰਿੰਦਰਦੀਪ ਨੂੰ ਵੀ ਜਿਹੜਾ ਚੱਕ ਕੇ ਗੋਲੀਆਂ ਮਾਰ ਕੇ ਉਹਨੂੰ, ਸੌਰੀ, ਉਹਨੂੰ ਜਿਹੜਾ ਕਤਲ ਕੀਤਾ ਸੀਆਈ ਸਟਾਫ ਵੱਲੋਂ, ਕੋਹ ਕੋਹ ਕੇ ਉਹਨੂੰ ਮਾਰਿਆ ਗਿਆ। ਅੱਜ ਜਦੋਂ ਅਸੀਂ ਮਾਰਚ ਕਰਨ ਲੱਗੇ ਆ ਤੇ ਹੁਣ ਪੁਲਿਸ ਵੱਲੋਂ ਜਿਹੜਾ ਰੋਕਿਆ ਜਾ ਰਿਹਾ।
ਇੱਥੋਂ ਆਰਤੀ ਚੌਂਕ, ਆਰਤੀ ਚੌਂਕ ਤੋਂ ਉੱਧਰ ਨੂੰ ਕੋਟੂ ਮਾਰਕੀਟ ਮੁੜ ਕੇ ਪੱਖੋਂ ਰੋਡ ਕੋਲ ਆਏ ਬਸ।
ਵਾਪਸ
ਚਲੋ ਆ ਜਾਓ ਬਾਈ।
ਸੋ ਬਿਲਕੁਲ ਇਜਾਜ਼ਤ ਜਿਹੜੀ ਸੋ ਇਜਾਜ਼ਤ ਦਿੱਤੀ ਗਈ ਹੈ ਮਾਰਚ ਦੀ, ਪਹਿਲਾਂ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਸੀਗੀ ਤਾਂ ਐਸਪੀ ਆਏ ਨੇ ਤੇ ਉਹਨਾਂ ਦੇ ਵੱਲੋਂ ਜਿਹੜੀ ਇਸ ਮਾਰਚ ਨੂੰ ਅੱਗੇ ਲਿਜਾਣ ਦੀ ਜਿਹੜੀ ਹੈਗੀ ਹੈ ਇਜਾਜ਼ਤ ਦੇ ਦਿੱਤੀ ਗਈ ਹੈ। ਤੇ ਹੁਣ ਇਹ ਪਰਿਵਾਰ ਜਿਹੜਾ ਹੈਗਾ ਹੈ ਔਰ ਇਹਦੇ ਨਾਲ ਜਥੇਬੰਦੀਆਂ ਆਈਆਂ ਹੋਈਆਂ ਨੇ, ਉਹ ਲੁਧਿਆਣੇ ਦੇ ਵਿੱਚ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਦੇ ਲਈ ਮਾਰਚ ਕਰਨਗੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.